जांच की जा सके, साइंटिफिक जांच की जा सके।
ਮੰਡੀ ਖੇਤਾਂ ਦੇ ਵਿੱਚ ਮਿਜ਼ਾਇਲ ਦਾ ਟੁਕੜਾ ਮੈਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇਹ ਸਿੱਧੀ ਵਾਰ ਹੈ ਜੀ। ਪਾਕਿਸਤਾਨੀ ਮਿਜ਼ਾਈਲ ਉਹ ਸਾਹਮਣੇ ਖੇਤਾਂ 'ਚ ਪਈ ਹੈ। ਮੱਖਣਵਿੰਡੀ ਅੰਮ੍ਰਿਤਸਰ ਦਾ ਹਿੱਸਾ ਆ। ਵੀਹ ਪੱਚੀ ਲੱਖ ਦੀ ਆਬਾਦੀ ਵਾਲਾ ਬੜਾ ਵੱਡਾ ਸ਼ਹਿਰ ਆ, ਗੁਰੂ ਦੀ ਨਗਰੀ ਆ। ਆਰਮੀ ਦੇ ਬੇਸ ਕੈਂਪ ਨੇ ਇੱਥੇ। ਬਹੁਤ ਵੱਡਾ ਨੁਕਸਾਨ ਕਰ ਸਕਦੀ ਸੀ। ਜੋ ਮੈਨੂੰ ਪਤਾ ਲੱਗਾ ਕਿ ਡੇਢ ਕਿਲੋਮੀਟਰ ਦੀ ਰੇਂਜ ਹੈ ਇਸ ਵੇਲੇ ਵੀ ਇਹਦੀ, ਜੇ ਬਲਾਸਟ ਹੁੰਦੀ ਹੈ ਤੇ। ਸੋ ਇਹ ਗੁਰੂ ਦੀ ਨਗਰੀ ਹੋਣ ਕਰਕੇ ਮੈਂ ਸਮਝਦਾ ਬੜਾ ਵੱਡਾ ਬਚਾਅ ਹੋਇਆ। ਇੰਡੀਅਨ ਆਰਮੀ ਪੂਰੀ ਸਸ਼ਕਤ ਹੈ ਜਵਾਬ ਦੇਣ ਤੇ, ਸੁਪਰ ਪਾਵਰ ਹੈ। ਪਾਕਿਸਤਾਨ ਕੋਈ ਅੱਗੇ ਖੜਿਆ ਨਹੀਂ ਹੋਏਗਾ, ਇਹਦੇ ਭੁਲੇਖੇ ਕੱਢ ਦੇਗੀ ਇੰਡੀਅਨ ਫੋਰਸ ਜਿਹੜੀ ਹੈ। ਮੈਂ ਸਿਰਫ ਇਹ ਕਹਿਣਾ ਕਿ ਅਮਨ ਵਰਗੀ ਕੋਈ ਚੀਜ਼ ਨਹੀਂ ਹੈ। ਪਾਕਿਸਤਾਨ ਨੂੰ ਆਤੰਕਵਾਦ ਨੂੰ ਬੰਦ ਕਰਨਾ ਚਾਹੀਦਾ, ਜਿਹੜਾ ਪਿਛਲੇ ਪੰਜਾਹ ਸਾਲ ਤੋਂ ਪਨਾਹ ਦੇ ਕੇ ਇਕੱਲੇ ਹਿੰਦੁਸਤਾਨ ਦਾ ਨਹੀਂ, ਹੋਰ ਵੀ ਕੰਟਰੀਜ਼ ਦਾ ਇਹ ਨੁਕਸਾਨ ਕਰ ਰਹੇ ਨੇ। ਆਤੰਕਵਾਦੀ ਕਿਸੇ ਦੇ ਨਹੀਂ ਹੁੰਦੇ, ਨਾ ਹੀ ਪਾਕਿਸਤਾਨ ਦੇ ਨੇ। ਜ਼ਿੰਮੇਵਾਰੀ ਪਾਕਿਸਤਾਨ ਦੀ ਬਣਦੀ ਹੈ। ਉਹਦੀ ਧਰਤੀ ਦੇ ਉੱਪਰ ਉਹਨਾਂ ਦੀਆਂ ਜਿਹੜੀਆਂ ਟ੍ਰੇਨਿੰਗ ਸੈਂਟਰ ਬਣੇ ਨੇ, ਉਹਨਾਂ ਨੂੰ ਚੈੱਕ ਤੇ ਪਾਕਿਸਤਾਨ ਗਵਰਨਮੈਂਟ ਨੇ ਕਰਨਾ ਨਾ ਜੀ। ਇਹ ਤੇ ਉਹਨਾਂ ਨੂੰ ਸ਼ਹਿ ਦਿੰਦੇ ਆ, ਹਿੰਦੁਸਤਾਨ ਦੇ ਖਿਲਾਫ ਇਸਤੇਮਾਲ ਕਰਦੇ ਨੇ। ਫਿਰ ਜਦੋਂ ਪਾਕਿਸਤਾਨ 'ਚ ਕੁਝ ਹੁੰਦਾ ਹੈ ਤੇ ਫਿਰ ਹਿੰਦੁਸਤਾਨ ਦਾ ਨਾਂ ਲਾਉਂਦੇ ਨੇ। ਹਿੰਦੁਸਤਾਨ 'ਚ ਤੇ ਕਿਤੇ ਨਹੀਂ ਹੈ ਨਾ ਟੈਰਰਿਸਟ ਕੈਂਪ।
ਬਿਲਕੁਲ।
ਕਿਤੇ ਇੱਕ ਵੀ ਨਹੀਂ ਸ਼ੋਅ ਕਰ ਸਕਿਆ ਪਾਕਿਸਤਾਨ, ਉਹ ਨਾ ਹੀ ਹੈ। ਇੰਡੀਅਨ ਇੰਡੀਅਨ ਜਿਹੜੇ ਆ ਨਾ, ਸ਼ਾਂਤੀ ਪ੍ਰਿਯ ਲੋਕ ਨੇ। ਅਸੀਂ ਕਹਿੰਦੇ ਆ, ਅਸੀਂ ਚਾਹੁੰਦੇ ਆ ਕਿ ਖੁਦ ਜੀਓ, औरों को भी जीने दो। ਤੁਸੀਂ ਆਪਣਾ ਹੱਸੋ, ਖੇਡੋ, ਵਸੋ, ਸਾਨੂੰ ਆਪਣਾ ਹੱਸਣ ਖੇਡਣ ਦਿਓ, ਤਰੱਕੀ ਕਰੀਏ ਦੋਵੇਂ ਮੁਲਕ, ਇਸ ਪਾਸੇ ਆਓ। ਤੁਸੀਂ ਤੇ ਆਪਣਾ ਰਵੱਈਆ ਛੱਡਣ ਹੀ ਨਹੀਂ ਦੇ। ਉੱਨੀ ਸੌ ਸੰਤਾਲੀ ਦੇ ਵਿੱਚ ਹੀ ਤੁਸੀਂ ਵਾਰ ਸ਼ੁਰੂ ਕਰ ਦਿੱਤੀ ਕਸ਼ਮੀਰ ਤੋਂ। ਇਹ ਇੰਡੀਅਨ ਆਰਮੀ ਹੈ, ਜਦੋਂ ਨੱਬੇ ਹਜ਼ਾਰ ਸਰੈਂਡਰ ਕਰਦੇ ਜੇ ਬੰਗਲਾਦੇਸ਼ ਵੇਲੇ, ਉਦੋਂ ਅਸੀਂ ਤੁਹਾਡੇ ਕਹਿਣ ਤੇ ਫੋਰਸਿਸ ਤੁਹਾਡੀਆਂ ਵਾਪਸ ਕਰ ਦਿੰਦੇ ਆ, ਬੰਦੀ ਜਿਹੜੇ ਤੁਹਾਡੇ ਸੋਲਜਰ ਹੁੰਦੇ ਨੇ। ਸੋ ਮੇਰਾ ਕਹਿਣ ਦਾ ਸਿਰਫ ਇਹ ਮੇਰਾ ਮਕਸਦ ਹੈ ਕਿ ਇੰਡੀਅਨ ਆਰਮੀ ਕਮਜ਼ੋਰ ਨਹੀਂ ਹੈ। ਡੇਢ ਸੌ ਕਰੋੜ ਦੀ ਆਬਾਦੀ ਵਾਲਾ ਮੁਲਕ ਸਾਰਾ ਇਕੱਠਾ ਆ। ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਸਾਰੇ ਡਟ ਕੇ ਇੰਡੀਅਨ ਆਰਮੀ ਦਾ ਸਾਥ ਦੇ ਕੇ ਬਿਲਕੁਲ ਪਾਕਿਸਤਾਨ ਨਾਲ ਲੜਾਈ ਲੜਾਂਗੇ। Thank you.